ਹਾਂਜੀ, ਇਹ ਸਾਡੀ varanmala। Varanmala ਦੇ ਵਿੱਚ ਕੁੱਲ ਅੱਖਰਾਂ ਦੀ ਗਿਣਤੀ 41 ਹੈ। ਇਸ ਦੇ 8 ਵਰਗ ਨੇਗੇ। ਪਹਿਲਾ ਲਾਈਨ ਆ ਜਿਹੜੀ ਊੜਾ ਐੜਾ ਈੜੀ ਵਾਲੀ, ਉਸ ਨੂੰ ਮੁੱਖ ਵਰਗ ਕਿਹਾ ਜਾਂਦਾ। ਫਿਰ ਕੱਕੇ ਵਾਲੀ ਲਾਈਨ ਨੂੰ ਕਵਰਗ, ਚੱਚੇ ਵਾਲੀ ਲਾਈਨ ਨੂੰ ਚਵਰਗ, ਟੈਂਕੇ ਵਾਲੀ ਲਾਈਨ ਨੂੰ ਟਵਰਗ, ਤੱਤੇ ਵਾਲੀ ਲਾਈਨ ਨੂੰ ਤਵਰਗ, ਪੱਪੇ ਵਾਲੀ ਲਾਈਨ ਨੂੰ ਪਵਰਗ ਅਤੇ ਜਿਹੜੀ ਜਈਏ ਵਾਲੀ ਲਾਈਨ ਹੈ ਉਸ ਦਾ ਨਾਮ ਹੈ ਅੰਤਿਮ ਵਰਗ। ਪਰ ਬਹੁਤ ਸਾਰੇ ਵਿਦਿਆਰਥੀ ਕਈ ਵਾਰੀ ਸੌਖਿਆਂ ਹੋਣ ਕਰਕੇ, ਕਾਹਲੀ ਕਰਕੇ ਇਸ ਨੂੰ ਯਵਰਗ ਕਹਿ ਦਿੰਦੇ ਆ, ਪਰ ਇਹ ਅੰਤਿਮ ਵਰਗ ਆ। ਕਿਉਂ? ਕਿਉਂਕਿ ਪਹਿਲਾਂ ਇਸ ਦਾ ਨਾਮ ਹੁੰਦਾ ਸੀ 35 ਅੱਖਰੀ। 35 ਅੱਖਰੀ ਵੇਲੇ ਜਿਹੜੀ ਅੰਤਿਮ ਲਾਈਨ ਹੁੰਦੀ ਸੀ ਜਾਂ ਆਖਰੀ ਲਾਈਨ ਹੁੰਦੀ ਸੀ, ਉਹ ਸੀ ਜਈਏ ਵਾਲੀ। ਪਰ ਉਸ ਤੋਂ ਬਾਅਦ ਸੱਸੇ ਪੈਰ ਬਿੰਦੀ ਵਾਲੀ ਜਿਹੜੀ ਲਾਈਨ ਆ, ਪੰਜ ਅੱਖਰ ਨਵੇਂ ਆਏ, ਫਿਰ ਲੱਲੇ ਪੈਰ ਬਿੰਦੀ ਧੁਨੀ ਵੱਖਰੀ ਇੱਕ ਨਵੀਂ ਆਈ, ਤਾਂ ਇਸ ਨੂੰ ਨਵੀਨ ਵਰਗ ਦਾ ਨਾਮ ਦਿੱਤਾ ਗਿਆ, ਕਿਉਂਕਿ ਇਹ ਆਖਰੀ ਵਰਗ ਨਵਾਂ ਹੈ, ਸੱਸੇ ਪੈਰ ਬਿੰਦੀ ਵਾਲੀ ਲਾਈਨ। ਹੁਣ ਅੱਖਰ ਜਿਹੜੀ varanmala ਦੇ ਨੇ 41 ਨੇ, ਕਿਉਂਕਿ ਪਹਿਲਾਂ ਇਸ ਦਾ ਨਾਮ 35 ਅੱਖਰੀ ਸੀ। ਇਸ ਕਰਕੇ ਧਿਆਨ ਵਿੱਚ ਰੱਖਿਆ ਜਾਵੇ, ਜਈਏ ਵਾਲੀ ਲਾਈਨ ਆ ਜਿਹੜੀ ਉਹ ਉਸ ਨੂੰ ਅੰਤਿਮ ਵਰਗ ਕਿਹਾ ਜਾਂਦਾ ਹੈ ਤੇ ਸੱਸੇ ਪੈਰ ਬਿੰਦੀ ਵਾਲੀ ਲਾਈਨ ਆ ਜਿਹੜੀ ਉਸ ਨੂੰ ਨਵੀਨ ਵਰਗ ਕਿਹਾ ਜਾਂਦਾ ਹੈ। ਤੇ ਲੱਲੇ ਪੈਰ ਬਿੰਦੀ ਧੁਨੀ ਵੀ ਭਾਸ਼ਾ ਵਿਭਾਗ ਵੱਲੋਂ ਬਾਅਦ ਦੇ ਵਿੱਚ ਐਡ ਕੀਤੀ ਗਈ ਆ। ਇਸ ਕਰਕੇ ਸਾਰੇ ਵਰਗਾਂ ਦੇ ਵਿੱਚ ਪੰਜ ਅੱਖਰ ਤੇ ਨਵੀਨ ਵਰਗ ਦੇ ਵਿੱਚ 8 ਅੱਖਰ ਨੇ, ਇਹ ਯਾਦ ਰਹੇ। ਧੰਨਵਾਦ।